ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਸ ਥੱਲੇ ਕੁਝ ਕਮੈਂਟ ਆਏ ਵੀਰਾਂ ਭਰਾਵਾਂ ਦੇ, ਉਹਨਾਂ ਕਮੈਂਟਾਂ ਦੇ ਜਵਾਬ ਹੀ ਆਪਾਂ ਦਵਾਂਗੇ ਇਸ ਵੀਡੀਓ ਦੇ ਵਿੱਚ। ਤੇ ਕਰਦੇ ਹਾਂ ਵੀਡੀਓ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ subscribe ਨਹੀਂ ਕੀਤਾ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਨਾਂ ਦਾ ਮੈਂ ਹੱਲ ਇਹ ਕੱਢਿਆ ਕਿ ਤੁਸੀਂ, ਮੈਂ ਉੱਥੇ ਪੋਸਟਾਂ ਪਾਈਆਂ ਹੋਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਤੀਜੀ ਗੱਲ ਇੱਕ ਹੋਰ, ਜੇ ਕਿਸੇ ਵੀ ਵੀਰ ਭਰਾ ਨੇ WhatsApp group ਵਿੱਚ ਐਡ ਹੋਣਾ ਵਾ, ਆਪਾਂ WhatsApp group ਵੀ ਬਣਾਇਆ ਵਾ ਇੱਕ। ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਚਾਹੁੰਦਾ ਵਾ, ਤੁਸੀਂ ਮੈਨੂੰ ਪਰਸਨਲੀ Instagram ਦੇ ਉੱਤੇ ਮੈਸੇਜ ਕਰ ਲਓ ਤੇ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ WhatsApp group ਦਾ, ਤਾਂ ਤੁਸੀਂ WhatsApp group ਵਿੱਚ ਐਡ ਹੋ ਸਕੋ। ਤੇ ਜੇ ਕਿਸੇ ਵੀਰ ਭਰਾ ਦਾ ਕੋਈ ਸਵਾਲ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛੋ ਇੱਥੇ ਵੀਡੀਓ ਥੱਲੇ, ਤੇ ਆਪਾਂ ਜਿਹੜੀ ਅਗਲੀ ਵੀਡੀਓ ਆ ਉਹ ਇਹਨਾਂ ਕਮੈਂਟਾਂ ਦੇ ਜਵਾਬ ਤੇ ਹੀ ਬਣਾਉਣੀ ਆ, ਠੀਕ ਆ। ਤੇ ਜੇ ਕਿਸੇ ਵੀਰ ਭਰਾ ਦਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਆਂ ਸਟਾਰਟ। ਸਭ ਤੋਂ ਪਹਿਲਾਂ ਕਮੈਂਟ ਆਇਆ ਆਪਣੇ ਵੀਰ ਦਾ, ਵੀਰ ਜੀ ਸਾਡੀ ਫਾਈਲ ਨੂੰ 90 ਦਿਨ ਸਬਮਿਟ ਹੋਈ ਨੂੰ ਹੋ ਗਏ ਆ, ਹਾਲੇ ਤੱਕ ਕੋਈ ਮੈਸੇਜ ਨਹੀਂ ਆਇਆ। ਵੀਰੇ ਜੇਕਰ ਤੁਹਾਡੀ ਫਾਈਲ ਨੂੰ ਸਬਮਿਟ ਹੋਈ ਨੂੰ ਮਤਲਬ ਕਿ 90 ਦਿਨ, ਮਤਲਬ ਕਿ 3 ਮਹੀਨੇ ਹੋ ਗਏ, ਤੁਹਾਨੂੰ ਕੋਈ ਉਹਨਾਂ ਵੱਲੋਂ ਮੈਸੇਜ ਨਹੀਂ ਆਇਆ, ਉਹਨਾਂ ਨੂੰ ਤੁਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਤਰਾਮੀ 'ਤੇ, ਮਤਲਬ ਕਿ ਜਾਂ ਤੁਸੀਂ ਮੇਲ ਕਰਕੇ ਵੇਖੋ ਜਾਂ ਉਹਨਾਂ ਦੇ ਮੋਬਾਈਲ ਨੰਬਰ ਲੱਭ ਕੇ ਗੂਗਲ ਤੋਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਦੱਸੋ ਆਪਣਾ ਕੋਡ ਅਤੇ ਤੁਹਾਨੂੰ ਦੱਸੋ ਉਹਨਾਂ ਨੇ ਵੀ ਕੀ ਪ੍ਰੋਸੈਸਿੰਗ ਚੱਲ ਰਿਹਾ ਵਾ, ਸਾਨੂੰ ਮਤਲਬ ਕਿ ਅਸੀਂ ਵੇਟ ਕਰ ਰਹੇ ਹਾਂ, ਸਾਨੂੰ ਇੰਨਾ ਚਿਰ ਹੋ ਗਿਆ ਵਾ ਅਤੇ ਕਿਉਂ ਸਾਡਾ ਵੀਜ਼ਾ ਲੱਗ ਕੇ ਨਹੀਂ ਆ ਰਿਹਾ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ, ਵੀਰੇ ਜੇ ਆਪਾਂ Italy ਤੋਂ ਨੂਲਾ ਓਸਤਾ ਲੈ ਕੇ ਜਾਣਾ ਹੋਵੇ ਕੀ ਵੀਜ਼ਾ ਲੱਗ ਜਾਂਦਾ ਹੈ ਜਾਂ ਨਹੀਂ, ਜਿੱਦਾਂ ਮੈਂ ਓਵਰਸਟੇ ਹੋ ਗਿਆ ਵਾਂ? ਮਤਲਬ ਕਿ ਵੀਰੇ ਤੁਸੀਂ ਪਹਿਲਾਂ Italy ਵਿੱਚ ਤੇ ਇੱਥੋਂ ਨੂਲਾ ਓਸਤਾ ਖੜਨਾ ਵਾ, ਤੁਸੀਂ ਖੜ ਸਕਦੇ ਜੇ। ਨੂਲਾ ਓਸਤਾ ਖੜਿਆ ਵੀ ਹੈ ਕਈ ਮੁੰਡਿਆਂ ਨਾਲ, ਮਤਲਬ ਕਿ ਇੱਥੇ ਆਏ, ਇੱਥੇ 2 ਨੰਬਰ 'ਚ ਹੀ ਬਾਈ ਪੇਪਰ ਭਰਾਏ ਇੱਥੇ, ਉਹਨਾਂ ਨੂੰ ਨੂਲਾ ਓਸਤਾ ਮਿਲਿਆ ਤਾਂ ਉਹਨਾਂ ਨੇ ਆਪਣਾ ਨੂਲਾ ਓਸਤਾ ਆਪਣੇ ਨਾਲ ਹੀ ਖੜਿਆ ਵਾ। ਖੜ ਸਕਦੇ ਜੇ, ਪਰ ਜੇਕਰ ਤੁਹਾਡੀ ਕੋਈ ਚੈਕਿੰਗ ਨਾ ਹੋਵੇ, ਜੇਕਰ ਰਾਹ 'ਚ ਤੁਹਾਡੀ ਕੋਈ ਚੈਕਿੰਗ ਹੋ ਜੇ ਤੇ ਫਿਰ ਤੁਹਾਨੂੰ ਪ੍ਰੋਬਲਮ ਵੀ ਪੈ ਸਕਦੀ ਹੈ ਉਂਝ, ਪਰ ਕੋਈ ਚੱਕਰ ਨਹੀਂ ਹੁੰਦਾ, ਤੁਸੀਂ ਖੜ ਸਕਦੇ ਜੇ। ਅਗਲਾ ਕਮੈਂਟ ਆਪਣੇ ਵੀਰ ਦਾ ਆਇਆ ਵਾ, 9 month ਵਾਲੇ ਪੇਪਰਾਂ ਤੇ ਕੰਮ ਮਿਲ ਜਾਂਦਾ ਵੀਰੇ? ਹਾਂਜੀ ਵੀਰੇ, ਜ਼ਰੂਰ ਜੀ, ਕੰਮ ਤੁਹਾਨੂੰ ਮਿਲ ਜਾਂਦਾ ਵਾ, ਪਰ ਪਹਿਲਾਂ ਤੁਹਾਨੂੰ ਕੰਮ ਉਹ ਮਾਲਕ ਥੱਲੇ ਆਣ ਕੇ ਕਰਨਾ ਪੈਣਾ ਵਾ। ਆਪਣੇ ਡਾਕੂਮੈਂਟ ਸਹੀ ਕਰਨ ਵਾਸਤੇ, ਆਪਣੇ ਡਾਕੂਮੈਂਟ ਬਣਾਉਣ ਵਾਸਤੇ ਤੁਹਾਨੂੰ ਉਹ ਮਾਲਕ ਥੱਲੇ ਹੀ ਕੰਮ ਕਰਨਾ ਪੈਣਾ ਵਾ ਜਿਹੜੇ ਮਾਲਕ ਨੇ ਤੁਹਾਨੂੰ ਜਿਹੜਾ ਵਾ ਤੁਹਾਡਾ ਵੀਜ਼ਾ ਲਵਾ ਕੇ ਦਿੱਤਾ ਵਾ। ਉਸ ਤੋਂ ਬਗੈਰ ਤੁਸੀਂ ਕੰਮ ਤਾਂ ਹੋਰ ਕਿਤੇ ਜਾ ਕੇ ਵੀ ਦੋ ਨੰਬਰ 'ਚ ਕਰ ਲਓਗੇ, ਪਰ ਤੁਹਾਡੇ ਡਾਕੂਮੈਂਟ ਨਹੀਂ ਬਣਨੇ। ਉਂਝ ਕੰਮ ਜਦੋਂ ਤੁਹਾਨੂੰ ਡਾਕੂਮੈਂਟ ਮਿਲ ਜਾਂਦੇ, ਉਸ ਤੋਂ ਬਾਅਦ ਕੰਮ ਬਹੁਤ ਹੈਗਾ Italy ਵਿੱਚ, ਇਹ ਨਹੀਂ ਕਿ ਕੰਮ ਨਹੀਂ ਹੈਗਾ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ, ਵੀਰੇ 2025 ਵਾਲੇ ਪੇਪਰ ਨਿਕਲਣੇ ਸ਼ੁਰੂ ਕਦੋਂ ਹੋਣੇ ਆ? ਵੀਰੇ ਜਿਹੜੇ 2025 ਵਾਲੇ ਪੇਪਰ ਆ ਨਾ, ਇਹ ਨਿਕਲਣੇ ਸ਼ੁਰੂ ਹੋਣੇ ਜੇ ਫਰਵਰੀ ਵਿੱਚ ਪੇਪਰ ਭਰੇ ਜਾਣੇ ਆ, ਮਤਲਬ ਕਿ ਹੁਣ ਆ ਅਗਲੇ ਮਹੀਨੇ ਪੇਪਰ ਭਰੇ ਜਾਣੇ ਆ। ਅਪ੍ਰੈਲ ਵਿੱਚ ਪੇਪਰ ਜਿਹੜੇ ਆ ਉਹ ਨਿਕਲਣੇ ਜਾ ਕੇ ਸ਼ੁਰੂ ਹੋ ਜਾਣੇ, ਕਿਉਂਕਿ ਜਨਵਰੀ ਫਰਵਰੀ 'ਚ ਪੇਪਰ ਭਰੇ ਜਾਣੇ ਆ, ਮਾਰਚ ਤੇ ਅਪ੍ਰੈਲ, ਅਪ੍ਰੈਲ ਵਿੱਚ ਜਿਹੜੇ ਪੇਪਰ ਨਿਕਲਣੇ ਆ ਇਹ ਸ਼ੁਰੂ ਹੋ ਜਾਣੇ ਆ 2025 ਵਾਲੇ, ਜਿਨ੍ਹਾਂ ਨੇ ਫਾਈਨਲ ਰੈਡੀ ਕਰਾਈਆਂ ਸੀ ਆਪਣੇ ਨਵੰਬਰ ਦੇ ਵਿੱਚ, ਪੇਪਰ ਭਰੇ ਜਾਣੇ ਆ ਫਰਵਰੀ ਵਿੱਚ ਤੇ ਅਪ੍ਰੈਲ ਵਿੱਚ ਜਿਹੜੇ ਪੇਪਰ ਆ ਉਹ ਨਿਕਲਣੇ ਸ਼ੁਰੂ ਹੋ ਜਾਣੇ ਆ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ ਵਾ, Italy ਫੈਮਿਲੀ ਵੀਜ਼ਾ ਅਪਾਇੰਟਮੈਂਟ ਬਾਰੇ ਦੱਸੋ ਕੁਛ ਵੀਰੇ। ਫੈਮਿਲੀ ਵੀਜ਼ਾ ਅਪਾਇੰਟਮੈਂਟ ਮੈਨੂੰ ਬੜੇ ਵੀਰਾਂ ਭਰਾਵਾਂ ਦੇ ਮੈਸੇਜ ਅੱਗੇ ਵੀ ਆਏ ਆ, ਪਰ ਇਹਦਾ ਕੁਝ ਪਤਾ ਨਹੀਂ ਲੱਗਣ ਦਾ ਕਿਉਂਕਿ ਕੀ ਹਿਸਾਬ ਕਿਤਾਬ ਹੋਇਆ ਪਿਆ ਵਾ, ਉਹ ਦੱਸਦੇ ਨਹੀਂ ਕਦੋਂ, ਮਤਲਬ ਕਿ ਜਦੋਂ ਉਹਨਾਂ ਨੇ ਅਪਾਇੰਟਮੈਂਟ ਓਪਨ ਕਰਨੀਆਂ ਹੁੰਦੀਆਂ ਵਾ। ਮਤਲਬ ਪਿੱਛੇ ਪਹਿਲਾਂ ਵੀ ਅਪਾਇੰਟਮੈਂਟ ਦੋ ਤਿੰਨ ਵਾਰੀ ਓਪਨ ਹੋਈਆਂ ਵਾ, ਪਰ ਪ੍ਰੋਬਲਮ ਕੀ ਸੀ, ਨਾ ਪਤਾ ਲੱਗਣ ਕਰਕੇ ਅਪਾਇੰਟਮੈਂਟਾਂ ਜਿਹੜੀਆਂ ਵਾ ਬੁੱਕ ਨਹੀਂ ਹੋ ਰਹੀਆਂ। ਪਰ ਤੁਹਾਨੂੰ ਮੈਂ ਸਲਾਹ ਇਹ ਦਊਂਗਾ ਕਿ ਜਿਨ੍ਹਾਂ ਦੇ nulle oste ਨਿਕਲੇ ਪਏ ਆ, ਆਪਣੀ ਫੈਮਿਲੀ ਵਾਲੀਆਂ ਅਪਾਇੰਟਮੈਂਟਾਂ ਵਾ ਜਿਨ੍ਹਾਂ ਦੀਆਂ, ਮਤਲਬ ਕਿ ਵੇਟ ਕਰ ਰਿਹਾ ਅਪਾਇੰਟਮੈਂਟ ਕਦੋਂ ਓਪਨ ਹੋਣ, ਤੁਸੀਂ ਕਿਸੇ ਨਾ ਕਿਸੇ ਏਜੰਟ ਨਾਲ ਗੱਲ ਕਰਕੇ ਰੱਖੋ, ਕਿਉਂਕਿ ਏਜੰਟਾਂ ਦਾ ਕੀ ਹੁੰਦਾ ਵਾ, ਉਹ ਹਰ ਟਾਈਮ ਕੰਟਰੋਲ ਕਰਦੇ ਰਹਿੰਦੇ ਕਿ ਕਦੋਂ ਉਹ ਵੈਬਸਾਈਟ ਓਪਨ ਹੋਵੇ ਜਾਂ ਕਦੋਂ ਕੁ ਮਤਲਬ ਕਿ ਓਪਨ ਹੋਣੀ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵਾ, ਠੀਕ ਆ। ਤੁਸੀਂ ਕਿਸੇ ਨਾ ਕਿਸੇ ਕੰਟੈਕਟ ਕਰਕੇ ਵੇਖੋ, ਤੁਹਾਨੂੰ ਉਹਨੇ ਅਪਾਇੰਟਮੈਂਟ ਜ਼ਰੂਰ ਲੈ ਕੇ ਦਊਗਾ। ਜੇਕਰ ਤੁਹਾਨੂੰ ਕੋਈ ਜਾਣਦਾ ਲਾਗੇ ਬੰਨੇ ਤੁਹਾਡੇ ਸ਼ਹਿਰ ਵਿੱਚ ਕੋਈ ਨਾ ਕੋਈ ਏਜੰਟ ਹੈਗਾ ਜਿਹੜਾ ਇਹ ਕੰਮ ਕਰਦਾ ਵਾ ਅਪਾਇੰਟਮੈਂਟ ਚੁੱਕਣ ਦਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਤੇ ਆਪਣਾ ਥੋੜ੍ਹੀ ਮੋਟੀ ਉਹਨੂੰ ਫੀਸ ਦਿਓ ਕੇ ਤੇ ਆਪਣਾ ਜਿਹੜਾ ਕੰਮ ਹੈ ਜਲਦੀ ਕਢਵਾਉਣ ਦੀ ਕੋਸ਼ਿਸ਼ ਕਰੋ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ ਵਾ, Italy ਇਮੀਗ੍ਰੇਸ਼ਨ 2024 ਦੀ ਕੋਈ ਨਿਊਜ਼ ਹੈਗੀ ਹੈ ਦੱਸਿਓ ਵੀਰੇ। 2024 ਵਾਲੇ ਪੇਪਰਾਂ ਦੀ ਵੀਰੇ ਹੁਣ ਕੋਈ ਵੀ ਨਿਊਜ਼ ਨਹੀਂ ਆ, ਨਾ ਹੀ ਪੇਪਰ ਉਹ ਨਿਕਲ ਰਹੇ ਆ, ਕਿਉਂਕਿ ਹੁਣ ਨਾਰਮਲੀ ਗੱਲ ਵਾ, ਕੋਟਾ ਫੁੱਲ ਹੀ ਸਾਰਾ ਕੁਝ ਹੋ ਕੇ ਕਰਤਾ ਉਹਨਾਂ ਨੇ ਡਨ। ਹੁਣ ਜਿਹੜੇ ਪੇਪਰ ਨਿਕਲਣੇ ਆ ਉਹ ਬਹੁਤ ਰੇਅਰ ਹੈ, ਮੇਰੇ ਹਿਸਾਬ ਨਾਲ ਹੁਣ ਤਾਂ ਨਿਕਲਣੇ ਨਹੀਂ। ਮੈਂ ਤੁਹਾਨੂੰ ਸਿੱਧੇ ਜਵਾਬ ਦੇ ਦੱਸਾਂ ਤੇ 2024 ਵਾਲੇ ਪੇਪਰਾਂ ਤੁਸੀਂ ਆਸ ਛੱਡ ਦਿਓ। ਜੇਕਰ ਤੁਹਾਡੇ ਪੇਪਰ ਤੁਸੀਂ ਭਰੇ ਸੀ ਤੇ ਪੇਪਰ ਨਹੀਂ ਨਿਕਲੇ, ਤੁਸੀਂ ਉਸ ਚੀਜ਼ ਦੀ ਆਸ ਛੱਡ ਦਿਓ ਤੇ 2025 ਵਿੱਚ ਹੁਣ ਟਰਾਈ ਕਰੋ ਦੁਬਾਰਾ ਤੋਂ, ਠੀਕ ਹੈ, ਜਾਂ ਜਦੋਂ ਹੁਣ ਪੇਪਰ ਓਪਨ ਹੋਣਗੇ ਅਗਾਂਹ ਉਦੋਂ ਟਰਾਈ ਕਰੋ। ਜਿਹੜੇ 2024 ਵਾਲੇ ਪੇਪਰ ਉਹਨਾਂ ਦੀ ਤੁਸੀਂ ਆਸ ਹੁਣ ਛੱਡ ਦਿਓ ਕਿ ਹੁਣ ਨਹੀਂ ਉਹਦੇ ਚਾਂਸ ਹੈਗੇ ਪੇਪਰ ਮਤਲਬ ਕਿ ਨਿਕਲਣ ਦੇ। ਉਸ ਤੋਂ ਬਾਅਦ ਅਗਲੇ ਵੀਰ ਦਾ ਮੈਸੇਜ ਆਇਆ ਵਾ, ਮੈਨੂੰ ਡਿਸਪੈਚ ਦਾ ਮੈਸੇਜ ਆਇਆ ਵਾ, ਕੁਰੀਅਰ ਮਤਲਬ ਟਰੈਕਿੰਗ ਇਨਪੁਟ ਇਨਵੈਲਿਡ ਸ਼ੋ ਹੋ ਰਿਹਾ ਵਾ। ਵੀਰੇ ਜੇਕਰ ਤੁਹਾਨੂੰ ਉਹਨਾਂ ਦਾ ਮੈਸੇਜ ਆ ਗਿਆ ਵਾ, ਆਹ ਵਾਲਾ ਮਤਲਬ ਕਿ ਡਿਸਪੈਚ ਦਾ ਮੈਸੇਜ ਆ ਗਿਆ, ਤੁਸੀਂ ਫਿਰ ਜਿੱਥੋਂ ਦਾ ਐਡਰੈਸ ਦਿੱਤਾ ਵਾ, ਤੁਹਾਡੇ ਲਾਗੇ ਬੰਨੇ ਜਿੱਥੇ ਦਾ ਐਡਰੈਸ ਦਿੱਤਾ ਵਾ, ਉੱਥੋਂ ਤੁਸੀਂ ਆਪਣਾ ਜਿਹੜਾ ਵਾ ਪਤਾ ਕਰਕੇ ਵੇਖੋ ਕਿ ਤੁਹਾਨੂੰ ਉੱਥੇ ਤੁਹਾਡਾ ਪਾਸਪੋਰਟ ਪਹੁੰਚ ਤਾਂ ਨਹੀਂ ਗਿਆ। ਕਈ ਵਾਰ ਕੀ ਹੁੰਦਾ ਵਾ ਕਿ ਤੁਹਾਨੂੰ ਮੈਸੇਜ ਆ ਜਾਂਦਾ ਇੱਕ ਵਾਰ, ਉਸ ਤੋਂ ਬਾਅਦ ਤੁਹਾਨੂੰ ਕੋਈ ਮੈਸੇਜ ਨਹੀਂ ਹੁੰਦਾ, ਤੁਹਾਡਾ ਜਿਹੜਾ ਕੋਰੀਅਰ ਵਾ ਤੁਹਾਡਾ ਪਾਸਪੋਰਟ ਪਹੁੰਚਿਆ ਹੁੰਦਾ ਉੱਥੇ। ਤੁਸੀਂ ਆਪਣੇ ਜਿਹੜਾ ਉੱਥੇ ਜਿੱਥੇ ਤੁਸੀਂ ਐਡਰੈਸ ਦਿੱਤਾ ਵਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਮਤਲਬ ਕਿ ਉਹਨਾਂ ਨਾਲ ਤੁਸੀਂ ਗੱਲਬਾਤ ਕਰੋ ਕਿ ਸਾਡਾ ਕੋਈ ਪਾਰਸਲ ਤਾਂ ਨਹੀਂ ਆਇਆ ਇੱਥੇ।
ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, 2 ਨੰਬਰ ਵਾਲੇ ਬੰਦਿਆਂ ਲਈ ਅਪਡੇਟ ਹੈਗੀ ਹੈ ਕੋਈ ਜਾਂ ਨਹੀਂ? ਵੀਰੇ, ਹਾਲੇ ਤਾਂ ਕੋਈ ਵੀ ਅਪਡੇਟ ਨਹੀਂ ਆਈ ਨਵੇਂ ਬੰਦਿਆਂ ਨੂੰ, ਜਿਹੜੇ ਕੱਚੇ ਬੰਦੇ ਉਹਨਾਂ ਨੂੰ ਪੱਕੇ ਕਰਨ ਵਾਸਤੇ ਕੋਈ ਵੀ ਅਪਡੇਟ ਨਹੀਂ ਆਈ, ਪਰ ਜਦੋਂ ਹੀ ਕੋਈ ਅਪਡੇਟ ਆਪਾਂ ਨੂੰ ਮਿਲੂਗੀ, ਆਪਾਂ ਤੁਹਾਨੂੰ ਜ਼ਰੂਰ ਆਪਣੀ ਤਰ੍ਹਾਂ ਵੀਡੀਓ ਪਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ ਕੋਈ ਨਾ ਕੋਈ ਜਦੋਂ ਵੀ ਕੱਚੇ ਬੰਦਿਆਂ ਵਾਸਤੇ ਕੋਈ ਨਾ ਕੋਈ ਨਵੀਂ ਅਪਡੇਟ ਆਊਗੀ। ਹਾਲੇ ਤੱਕ ਪਰ ਕੋਈ ਵੀ ਅਪਡੇਟ ਨਹੀਂ ਹੈਗੀ ਜੀ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ, ਵੀਰੇ 2025 ਵਾਲੇ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣੇ ਆ? ਵੀਰੇ, ਪੇਪਰ ਜਿਹੜੇ ਆ ਨਿਕਲਣੇ ਆ ਉਹ ਸ਼ੁਰੂ ਤੁਹਾਨੂੰ ਦੱਸਤਾ ਕਿ ਅਪ੍ਰੈਲ ਵਿੱਚ ਪੇਪਰ ਨਿਕਲਣੇ ਸ਼ੁਰੂ ਹੋਣੇ ਆ। ਇਹ ਅੱਗੇ ਵੀ ਵੀਰ ਨੇ ਸਵਾਲ ਪੁੱਛਿਆ ਸੀ ਤੇ ਫਿਰ ਇੱਕ ਹੋਰ ਵੀਰ ਨੇ ਸਵਾਲ ਪੁੱਛਿਆ ਸੀ। ਉਸ ਤੋਂ ਬਾਅਦ ਅਗਲਾ ਵੀਰ ਦਾ ਸਵਾਲ ਹੈ, ਵੀਰ ਜੀ ਮੇਰੇ ਰਿਸ਼ਤੇਦਾਰ ਨੇ ਪੇਪਰ ਭਰੇ ਆ, ਉਹਨੇ ਮੈਨੂੰ ਕੋਈ ਸਲਿੱਪ ਨਹੀਂ ਦਿੱਤੀ, ਮੈਨੂੰ ਹਾਲੇ ਤੱਕ ਪਤਾ ਨਹੀਂ ਲੱਗਾ ਕਿ ਮੈਨੂੰ ਪਤਾ ਕਿਵੇਂ ਲੱਗੂਗਾ ਮੇਰੇ ਪੇਪਰ ਭਰੇ ਹੋਏ ਆ। ਵੀਰੇ, ਜਿਹੜੀ ਸਲਿੱਪ ਮਿਲਣੀ ਆ ਉਹ ਫਰਵਰੀ ਵਿੱਚ ਮਿਲਣੀ ਆ। ਜੇਕਰ ਤੁਹਾਡੇ ਪੇਪਰ ਹੋਣਗੇ 9 ਮੰਥ ਵਾਲੇ, ਫਿਰ ਜੇਕਰ ਤੁਹਾਡੇ ਪੇਪਰ ਹੋਣਗੇ ਸਾਲ ਵਾਲੇ, ਫਿਰ ਤੁਹਾਨੂੰ ਮਿਲਣੀ ਆ ਸਲਿੱਪ 5 ਤਰੀਕ ਨੂੰ, 5 ਫਰਵਰੀ ਨੂੰ। ਜੇਕਰ ਤੁਹਾਡੇ ਪੇਪਰ ਹੋਣਗੇ ਡੋਮੈਸਟਿਕ, ਫਿਰ ਤੁਹਾਨੂੰ ਮਿਲਣੀ ਆ 7 ਤਰੀਕ ਨੂੰ। ਜੇਕਰ ਤੁਹਾਡੇ ਪੇਪਰ ਹੋਣਗੇ ਸਾਲ ਵਾਲੇ, ਫਿਰ ਤੁਹਾਨੂੰ ਮਿਲਣੀ ਆ 12 ਤਰੀਕ ਨੂੰ ਪੇਪਰ ਜਿਹੜੀ ਵਾ ਸਲਿੱਪ ਮਿਲਣੀ ਆ, ਉਸ ਤੋਂ ਪਹਿਲਾਂ ਸਲਿੱਪ ਕੋਈ ਨਹੀਂ ਮਿਲਣੀ। ਉਸ ਤੋਂ ਬਾਅਦ ਅਗਲਾ ਮੈਸੇਜ ਹੈ, ਬਾਈ ਜੀ ਅਪਾਇੰਟਮੈਂਟ ਕਦੋਂ ਓਪਨ ਹੋਣੀਆਂ ਵਾ? ਵੀਰੇ, ਅਪਾਇੰਟਮੈਂਟਾਂ ਬਾਰੇ ਤਾਂ ਕੋਈ ਵੀ ਹਾਲੇ ਨਹੀਂ ਅਪਡੇਟ ਆਈ ਕਿ ਕਦੋਂ ਓਪਨ ਹੋਣਾ, ਕਿਉਂਕਿ ਤੁਹਾਨੂੰ ਵੀ ਪਤਾ ਕਿ ਜਿਹੜੇ ਸਲੋਟ ਵਾ ਉਹ ਬੜੀ ਗਾਂਹ ਤੱਕ ਬੁੱਕ ਹੋਏ ਪਏ ਆ, ਠੀਕ ਆ। ਉਸ ਤੋਂ ਬਾਅਦ ਹੁਣ ਨਵੇਂ ਪੇਪਰ ਓਪਨ ਜਿਹੜੇ ਨਿਕਲਣੇ ਆ ਇਹ ਵੀ ਸ਼ੁਰੂ ਹੋ ਜਾਣੇ ਆ। ਹੁਣ ਤੱਕ ਸਲੋਟ ਜ਼ਿਆਦਾ ਬੁੱਕ ਹੋਣ ਕਰਕੇ ਉਹਨਾਂ ਦੀਆਂ ਅਪਾਇੰਟਮੈਂਟਾਂ ਵਾ ਹਾਲੇ ਓਪਨ ਹੋਣ ਦੇ ਬਹੁਤ ਘੱਟ ਚਾਂਸ ਹੈਗੇ ਆ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, 6 ਮੰਥ ਹੋ ਗਿਆ ਬ్రో, ਪਾਸਪੋਰਟ ਨਹੀਂ ਆਇਆ ਹਜੇ ਤੱਕ, ਪ੍ਰੋਸੈਸਿੰਗ 'ਚ ਦੱਸ ਰਹੇ ਆ, 7 ਅਗਸਤ ਨੂੰ ਫਾਈਲ ਸਬਮਿਟ ਕਰਵਾਈ ਸੀ, ਕਦੋਂ ਤੱਕ ਆ ਸਕਦਾ ਵਾ? ਵੀਰੇ, ਜੇਕਰ ਤੁਹਾਨੂੰ ਇੰਨਾ ਚਿਰ ਹੋ ਗਿਆ, ਨੋਰਮਲੀ ਗੱਲ ਵਾ ਕਿ ਇੰਨਾ ਚਿਰ ਨਹੀਂ ਲੱਗਦਾ, ਜਾਂ ਤੁਹਾਡੇ ਕੋਲ ਨਾ ਕੋਈ ਪ੍ਰੋਬਲਮ ਪਈ ਆ ਉੱਥੇ, ਠੀਕ ਆ, ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਇਹ ਜੇ ਮੰਨ ਲਓ ਤੁਹਾਨੂੰ ਕੁਛ ਅਗਲੇ ਪਾਸੋਂ ਜਵਾਬ ਤੁਹਾਨੂੰ ਨਹੀਂ ਦਿੰਦੇ, ਤੁਸੀਂ ਵੇਟ ਕਰੋ। ਹੁਣ ਕੋਈ 6-7 ਮਹੀਨੇ ਹੋ ਗਏ ਵੇਟ ਕਰਨ ਦਿਆ ਤੇ ਹੋਰ ਕਿੰਨਾ ਚਿਰ ਵੇਟ ਕਰਨੀ ਆ ਸਾਡਾ ਡਾਕੂਮੈਂਟ, ਕਿਉਂਕਿ ਤੁਹਾਡਾ ਡਾਕੂਮੈਂਟ ਆ ਜਿਹੜਾ ਪਾਸਪੋਰਟ ਵਾ ਉਹ ਤੁਹਾਡਾ ਵਾ। ਤੁਸੀਂ ਉਹਨਾਂ ਨੂੰ ਕਹਿ ਸਕਦੇ ਜੇ ਕਿ ਸਾਨੂੰ ਕੋਈ ਨਾ ਕੋਈ ਜਵਾਬ ਦਿਓ ਜਾਂ ਸਾਡਾ ਤੁਸੀਂ ਪਾਸਪੋਰਟ ਤਾਂ ਵਾਪਸ ਕਰੋ, ਕਿਉਂਕਿ ਇੰਨਾ ਚਿਰ ਤੇ ਨੋਰਮਲੀ ਗੱਲ ਨਹੀਂ ਲੱਗਦਾ। ਜਿਹੜਾ ਵੀਜ਼ਾ ਲੱਗਣਾ ਹੁੰਦਾ ਉਹ ਤੇ ਇੱਕ ਮਹੀਨੇ ਦੇ ਵਿੱਚ ਵਿੱਚ, ਉਸ ਤੋਂ ਪਹਿਲਾਂ ਪਹਿਲਾਂ ਵੀਜ਼ਾ ਜਿਹੜਾ ਲੱਗ ਜਾਂਦਾ ਵਾ। ਇਸ ਕਰਕੇ ਮੇਰੇ ਵੀਰ ਭਰਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਜਾਂ ਉੱਥੇ ਆਪ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਬਾਅਦ ਵਿੱਚ ਤੁਹਾਡਾ ਪਾਸਪੋਰਟ ਬਾਅਦ ਲੱਭੂ ਨਾ, ਫਿਰ ਬਾਅਦ ਤੁਸੀਂ ਔਖੇ ਹੋਗੇ। ਇਸ ਕਰਕੇ ਤੁਹਾਨੂੰ ਪਹਿਲਾਂ ਹੀ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਤੁਸੀਂ ਜਾਂ ਉੱਥੇ ਆਪ ਜਾਓ ਜਾਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਫੋਨ ਕਰਕੇ, ਕਾਲ ਨੰਬਰ ਜਾਂ ਮੇਲ ਕਰਕੇ ਵੇਖੋ, ਉਹਨਾਂ ਨਾਲ ਤੁਹਾਨੂੰ ਕੋਈ ਨਾ ਕੋਈ ਰਿਸਪੌਂਸ ਤੁਹਾਨੂੰ ਦੇਣ ਉਹ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, 6 ਮਹੀਨੇ ਹੋ ਗਏ ਆ ਪ੍ਰੋਸੈਸਿੰਗ ਵਿੱਚ ਸ਼ੋਅ ਆ ਰਿਹਾ ਵਾ ਪੇਪਰ ਸਬਮਿਟ ਹੋਏ ਨੂੰ। ਵੀਰੇ, ਪੇਪਰ ਸਬਮਿਟ ਹੋਏ ਨੂੰ ਇੰਨਾ ਚਿਰ ਉਸ ਤੋਂ ਬਾਅਦ ਨਹੀਂ ਲੱਗਦਾ ਜੇ। ਜੇਕਰ ਤੁਹਾਨੂੰ ਉਹਨਾਂ ਨੇ ਪਾਸਪੋਰਟ ਨਹੀਂ ਦਿੱਤਾ, ਤੁਸੀਂ ਆਪ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਜਾਂ ਤੁਸੀਂ ਆਪ ਉੱਥੇ ਜਾਓ, ਉੱਥੇ ਜਾ ਕੇ ਪੁੱਛਣ ਦੀ ਕੋਸ਼ਿਸ਼ ਕਰੋ ਕਿ ਇੰਨਾ ਚਿਰ ਲੱਗਦਾ ਹੀ ਨਹੀਂ ਹੈਗਾ ਵਾ। ਕਿਉਂਕਿ ਜੇਕਰ ਤੁਹਾਡਾ ਵੀਜ਼ਾ ਆਉਣਾ ਹੋਵੇ ਤਾਂ ਉਹ ਵੀ 1-1.5 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਆ ਜਾਂਦਾ ਵਾ। ਜੇਕਰ ਤੁਹਾਨੂੰ ਕੋਈ ਰਿਫਿਊਜ਼ ਪਾਉਣੀ ਹੋਵੇ ਤੁਹਾਨੂੰ, ਉਹ ਵੀ ਤੁਹਾਨੂੰ 1-1.5 ਮਹੀਨੇ, 2 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਰਿਫਿਊਜੀ ਆ ਉਹ ਪਾ ਦਿੰਦੇ। ਇੰਨਾ ਚਿਰ ਤਾਂ ਨਾਰਮਲੀ ਗੱਲ ਲਾਉਂਦੇ ਨਹੀਂ ਆ, 6-7 ਮਹੀਨੇ ਪਾਸਪੋਰਟ 'ਤੇ। ਨਾਰਮਲੀ ਗੱਲ ਆ, ਤੁਹਾਡੇ ਕੋਈ ਨਾ ਕੋਈ ਪ੍ਰੋਬਲਮ ਪਈ ਹੈ, ਤੁਸੀਂ ਆਪ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਜਾਂ ਤੁਸੀਂ ਉੱਥੇ ਆਪ ਜਾ ਕੇ ਪਤਾ ਕਰਨ ਦੀ ਕੋਸ਼ਿਸ਼ ਕਰੋ, ਠੀਕ ਆ। ਲਓ ਜੀ ਮਿੱਤਰੋ, ਇਹਦੇ ਨਾਲ ਕਮੈਂਟ ਹੁੰਦੇ ਆ ਖਤਮ। ਜੇਕਰ ਤੁਹਾਡਾ ਵੀ ਕੋਈ ਕਮੈਂਟ ਹੈਗਾ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛੋ ਤੇ ਆਪਾਂ ਅਗਲੀ ਕਮੈਂਟ ਜਿਹੜੀ ਅਗਲੀ ਵੀਡੀਓ ਫੇਰ ਕਮੈਂਟਾਂ ਤੇ ਬਣਾ ਕੇ ਤੁਹਾਡੇ ਕਮੈਂਟਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ subscribe ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ।